ਅੱਜ ਫਿਲੌਰ ਸਤਲੁਜ ਦਰਿਆ ਤੇ ਗੋਤਾਖੋਰਾਂ ਵੱਲੋਂ ਫਿਲੌਰ ਦੀ ਪੁਲਿਸ ਤੇ ਲਾਡੋਵਾਲ ਦੀ ਪੁਲਿਸ ਨੂੰ ਸੂਚਨਾ ਦਿੱਤੀ ਗਈ ਕਿ ਸਤਲੁਜ ਦਰਿਆ ਦੇ ਕੰਢੇ ਤੇ ਇੱਕ ਪਾਸੇ ਪਾਣੀ ਵਿੱਚ ਬੋਡੀ ਕੰਢੇ ਦੇ ਨਾਲ ਲੱਗੀ ਹੋਈ ਦਿਖਾਈ ਦਿੱਤੀ। ਲਾਡੋਵਾਲ ਦੇ ਐਸਐਚਓ ਤੇ ਫਿਲੌਰ ਦੇ ਐਸਐਚਓ ਸਤਲੁਜ ਦਰਿਆ ਤੇ ਪਹੁੰਚੇ। ਆਪਸ ਵਿੱਚ ਸਲਾਹ ਕਰਕੇ ਫਿਲੌਰ ਦੀ ਪੁਲਿਸ ਥਾਣੇਦਾਰ ਸੁਭਾਸ਼ ਚੰਦਰ ਨੇ ਗੋਤੇਖੋਰਾਂ ਦੀ ਮਦਦ ਨਾਲ ਬੋਡੀ ਨੂੰ ਪਾਣੀ ਵਿੱਚੋਂ ਬਾਹਰ ਕੱਢ ਕੇ ਬੋਡੀ ਨੂੰ ਕਬਜ਼ੇ ਵਿੱਚ ਲੈ ਕੇ ਬਹੱਤਰ ਘੰਟਿਆਂ ਲਈ ਫਿਲੌਰ ਸਿਵਲ ਹਸਪਤਾਲ ਲਈ ਸ਼ਨਾਖਤ ਲਈ ਰੱਖ ਦਿੱਤੀ ਗਈ। ਜਾਣਕਾਰੀ ਅਨੁਸਾਰ ਪਤਾ ਲੱਗਾ ਕਿ ਮ੍ਰਿਤਕ ਵਿਅਕਤੀ ਦੀ ਉਮਰ ਤੀਹ ਤੋਂ ਪੈਂਤੀ ਸਾਲ ਦੇ ਕਰੀਬ ਜਾਪਦੀ ਹੈ। ਇਸ ਕੋਲ ਕੋਈ ਸ਼ਨਾਖਤੀ ਕਾਰਡ ਤੇ ਨਾ ਹੀ ਕੋਈ ਡਰੈਸ ਪਤਾ ਲੱਗਾ। ਫਿਰੋਜ਼ੀ ਰੰਗ ਦੀ ਟੀ-ਸ਼ਰਟ ਤੇ ਕਾਲੇ ਰੰਗ ਦੀ ਪੈਂਟ ਪਾਈ ਹੋਈ ਹੈ। ਮੌਤ ਦੇ ਕਾਰਨਾਂ ਦਾ ਹਜੇ ਪਤਾ ਨਹੀਂ ਲੱਗਾ, ਪੋਸਟਮਾਰਟਮ ਦੀ ਰਿਪੋਰਟ ਤੋਂ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ। ਫਿਲੌਰ ਤੋਂ ਰਾਜਕੁਮਾਰ ਨੰਗਲ ਤੇ ਵਿਜੇ ਮਾਨ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਤੁਹਾਡਾ?
ਮੇਰਾ ਜੀ ਸ੍ਰੀਰਾਮ ਨਾਮ।
ਹਾਂਜੀ।
ਸਤਲੁਜ ਦਰਿਆ ਦਾ ਗੋਤਾਖੋਰ ਅਸੀਂ ਹੈਗੇ।
ਹਾਂਜੀ।
ਸਵੇਰੇ ਕਾ ਕਹਿੰਦੇ ਆਏ ਅਸੀਂ ਦਸ ਵਜੇ ਤੇ ਡੈੱਡ ਬੋਡੀ ਦੇਖਿਆ ਜੀ, ਇੱਥੇ ਆਪਣੇ ਦਰਿਆ ਤੇ ਲੱਗਿਆ ਸੀ।
ਹਾਂਜੀ। ਹਾਂਜੀ।
ਫਿਰ ਆਪਣੇ ਲਾਡੋਵਾਲ ਮੈਸੇਜ ਦਿੱਤਾ, ਫਿਲੌਰ ਥਾਣੇ ਦਿੱਤਾ, ਦੋ ਐਸਐਚਓ ਸਾਹਿਬ ਆਏ ਹੋਏ ਆ ਤੇ ਮੁੜ ਕੇ ਉਹਨਾਂ ਨੇ ਆਪਣਾ ਕਾਰਵਾਈ ਕਰਕੇ ਤੇ ਫਿਰ ਕਹਿੰਦੇ ਉਹ ਲਿਆਓ, ਫਿਰ ਆਪਣਾ ਛਾਣਬੀਨ ਕਰਦੇ ਪਏ ਉਹ।
ਹੂੰ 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 ਕਿੱਦਾਂ ਦੇ ਹਾਲਾਤ ਆ ਬੋਡੀ ਦੇ, ਜਿਹੜੀ ਬੋਡੀ ਕੱਢੀ?
ਬੋਡੀ ਜੀ ਕੱਲ ਦੀ ਹੈਗੀ, ਕੱਲ ਪਰਸੋਂ ਦੀ ਆ।
ਹਾਂ ਹਾਂ।
ਹਾਂ, ਕੱਪੜੇ ਪਾਏ ਹੋਏ ਆ ਤੇ ਸੱਟਾਂ ਉਹਦੇ ਲੱਗੀਆਂ ਸਿਰ ਤੇ।
ਹਾਂ। ਹਾਂ।
ਹਾਂ।
ਕੀ ਬੰਨਿਆ ਬੁੰਨਿਆ ਵੀ ਆ?
ਬੰਨਿਆ ਨਹੀਂ ਸੀ ਉਹ ਤੇ, ਕੱਪੜੇ ਨਾਲ ਬੰਨਿਆ ਸੀ ਉਹਦਾ ਮੂੰਹ।
ਕੱਪੜੇ ਨਾਲ ਬੰਨਿਆ। ਕਿੰਨੀ ਕੁ ਉਮਰ ਲੱਗਦੀ ਹੈ ਅੰਦਾਜ਼ਾ?
ਹਾਂ, ਉਮਰ ਉਹਦੀ ਹੋਣੀ ਪੈਂਤੀ ਸਾਲ ਲੱਗੇ ਸਕੇ ਹੁਣ।
ਪੈਂਤੀ ਸਾਲ ਦੀ।
ਹਾਂਜੀ।
ਤੇ ਕੱਪੜੇ ਕਿੱਦਾਂ ਦੇ ਪਾਏ ਆ?
ਕੱਪੜੇ ਉਹ ਧਾਰੀ ਧਾਰੀ ਵਾਲੇ ਹੈਗੇ ਆ ਉਹ ਕੱਪੜੇ, ਤੇ ਜਰਾਬਾਂ ਪਾਇਆ ਹੋਇਆ, ਜੀਨ ਦੇ ਪੈਂਟ ਪਾਇਆ।
ਹਾਂ ਹਾਂ ਓਕੇ ਓਕੇ ਕੀ ਬੋਡੀ ਕੱਢ ਦਿੱਤੀ?
ਹਾਂ, ਬੂ ਬੂ- ਬੋਡੀ ਕੱਢ ਕੇ ਲਿਆ ਜੀ।
ਓਕੇ।
ਇੱਕ ਅਣਪਛਾਤੀ ਡੈੱਡ ਬੋਡੀ ਮਿਲੀ ਹੈ, ਜਿਹਦੀ ਉਮਰ ਕਰੀਬ ਪੈਂਤੀ ਛੱਤੀ ਸਾਲ ਦੇ ਕਰੀਬ ਹੈ।
ਹੂੰ ਹੂੰ
ਜਿਹੜੀ ਮੈਂ ਇੱਥੋਂ ਡੈੱਡ ਬੋਡੀ ਚੱਕ ਕੇ ਸਿਵਲ ਹਸਪਤਾਲ ਫਿਲੌਰ ਵਿਖੇ ਬਹੱਤਰ ਘੰਟੇ ਵਾਸਤੇ ਸ਼ਨਾਖਤ ਵਾਸਤੇ ਡੈੱਡ ਹਾਊਸ ਵਿੱਚ ਜਮ੍ਹਾਂ ਕਰਾਉਣੀ ਹੈ।
ਹੂੰ ਕਿੰਨੀ ਕੁ ਪੁਰਾਣੀ ਲੱਗਦੀ ਆ?
ਘੱਟੋ ਘੱਟ ਤਿੰਨ ਚਾਰ ਦਿਨ ਪੁਰਾਣੀ ਹੈ ਜੀ।
ਕੱਪੜੇ ਕਿੱਦਾਂ ਦੇ ਆ ਉਹਦੇ?
ਕੱਪੜੇ ਜੀਨ ਦੀ ਪੈਂਟ ਪਾਈ ਹੈ, ਬੈਲਟ ਪਾਈ ਹੈ ਨੇ ਤੇ ਇੱਕ ਸ਼ਰਟ ਪਾਈ ਹੈ।
ਹਾਂ ਹਾਂ ਮੌਤ ਦਾ ਕਾਰਨ ਕੀ ਲੱਗਦਾ?
ਮੌਤ ਦਾ ਕਾਰਨ ਤਾਂ ਫਿਰ ਡਾਕਟਰ ਸਾਹਿਬ ਹੀ ਦੱਸ ਸਕਦੇ।
ਹਾਂ।
ਹਾਂਜੀ ਹਾਂਜੀ, ਡੈੱਡ ਹਾਊਸ ਦੇ ਵਿੱਚ ਜਮ੍ਹਾਂ ਕਰਾ ਦਾਂ।
ਕੀ ਬੋਡੀ ਕੱਢ ਲਈ?
ਹਾਂ, ਡੈੱਡ ਬੋਡੀ ਜਮ੍ਹਾਂ ਕਰਾ ਕੇ ਸਿਵਲ ਹਸਪਤਾਲ ਜਮ੍ਹਾਂ ਕਰਾ
ਕੱਢ ਲਈ। ਇਹ ਵੀ ਇੱਕ ਵੈਰੀਫਾਈ ਨਹੀਂ ਹੋ ਸਕਿਆ ਵੀ ਲੁਧਿਆਣੇ ਦੇ ਅੰਡਰ ਹੈ ਕਿ ਫਿਲੌਰ ਦੇ ਅੰਡਰ। ਦੋਨੇ ਐਸਐਚਓ ਪਹੁੰਚੇ ਸੀ, ਲੁਧਿਆਣੇ ਵਾਲੇ ਤੇ ਫਿਲੌਰ ਵਾਲੇ ਵੀ।
ਚਲੋ, ਉਸ ਸੰਬੰਧ ਵੀ ਤੁਸੀਂ ਆ ਕਰ ਲਓਗੇ।
ਓਕੇ, ਕੀ ਬੋਡੀ ਕੱਢ ਲਈ?
ਹਾਂਜੀ, ਬੋਡੀ ਕੱਢ ਲਈ ਹੈ ਜੀ।